ਮੈਂ ਰਣਜੀਤ ਸਿੰਘ, ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਜ਼ਿਲ੍ਹਾ ਯੂਥ ਪ੍ਰਧਾਨ, ਰਜਿਸਟਰ ਪੰਜਾਬ। ਅੱਜ ਅਸੀਂ ਪਹੁੰਚੇ ਹਾਂ ਜੀ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਲੰਗਿਆਂਵਾਲੀ ਵਿੱਚ, ਜਿੱਥੇ ਕਿ ਸਰਕਾਰੀ ਸਹੂਲਤਾਂ ਤੋਂ ਪਿੰਡ ਦੇ ਲੋਕ ਅੱਜ ਵੀ ਵਾਂਝੇ ਦਿਖਾਈ ਦੇ ਰਹੇ ਨੇ, ਜਿੱਥੇ ਕਿ ਪਿੰਡ ਦੇ ਛੱਪੜ ਦੀ ਸਾਫ਼ ਸਫਾਈ ਨਾ ਹੋਣ ਦੇ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆਣ ਵੜਦਾ, ਸੱਪ ਆਣ ਵੜਦੇ ਨੇ ਤੇ ਹਾਲਾਤ ਇੰਨੇ ਕੁ ਬੱਤਰ ਹੋ ਚੁੱਕੇ ਨੇ ਕਿ ਛੱਪੜ ਦੇ ਆਲੇ ਦੁਆਲੇ ਜਿਹੜੀ ਕੇਬਲ ਤਾਰ ਵਾ, ਜਿਹੜੀ ਬਿਜਲੀ ਦੀ ਤਾਰ ਜਾ ਰਹੀ ਆ, ਉਹ ਵੀ ਜਿਹੜੇ ਜੋੜਵੇਂ ਨੇ ਉਹ ਨੰਗੇ ਹੋਏ ਪਏ ਨੇ ਤੇ ਮੀਟਰ ਦੀਆਂ ਜਿਹੜੇ ਜਿੰਨੇ ਵੀ ਬਕਸੇ ਦੇ ਵਿੱਚ ਮੀਟਰ ਨੇ ਸੜ ਚੁੱਕੇ ਨੇ। ਪਰ ਇੱਥੇ ਵੱਡੀ ਲਾਪਰਵਾਹੀ ਜਿਹੜੀ ਆ ਬਿਜਲੀ ਮਹਿਕਮੇ ਦੀ ਵੇਖਣ ਨੂੰ ਮਿਲੀ ਆ ਕਿ ਡਾਇਰੈਕਟ ਮੀਟਰ ਜਿਹੜੇ ਆ ਉਹ ਲਾਈਨਾਂ ਲੋਕਾਂ ਦੀਆਂ ਚਲਾ ਗਏ ਆ, ਪਰ ਜੋੜਾਂ ਨੂੰ ਨਾ ਹੀ ਤੇ ਤਾਂਹ ਟੰਗਿਆ ਗਿਆ, ਉੱਚਾ ਕੀਤਾ ਗਿਆ ਤੇ ਨਾ ਹੀ ਇਹਨਾਂ ਦੇ ਉੱਤੇ ਕੋਈ ਟੇਪ ਕੀਤੀ ਗਈ। ਤੇ ਇੰਨਾ ਕੁ ਲੋਕਾਂ ਦੇ ਵਿੱਚ ਜਿਹੜਾ ਇਸ ਦਾ ਡਰ ਬਣਿਆ ਹੋਇਆ ਕਿ ਕਿਸੇ ਵੇਲੇ ਵੀ ਕਿਸੇ ਬੱਚੇ ਦੇ ਕੋਈ ਦੁਰਘਟਨਾ ਹੋ ਸਕਦੀ ਆ ਜਾਂ ਕਿਸੇ ਜਾਨਵਰ ਦੀ ਹੋ ਸਕਦੀ ਆ। ਤੇ ਇੰਨੇ ਕੁ ਬੱਤਰ ਹਾਲਾਤ ਇੱਥੇ ਇਹ ਬਣੇ ਹੋਏ ਨੇ। ਤੇ ਇਹਨਾਂ ਨੇ ਪਿੰਡ ਵਾਲਿਆਂ ਨੇ ਬੜੇ ਲੰਮੇ ਜਿਹੇ ਸਮੇਂ ਦੇ ਉੱਤੋਂ ਡੀਸੀ ਸਾਹਿਬ ਨੂੰ ਗੁਰਦਾਸਪੁਰ ਨੂੰ, ਬੀਡੀਓ ਸਾਹਿਬ ਨੂੰ ਦਰਖਾਸਤਾਂ ਦਿੱਤੀਆਂ ਨੇ, ਪਰ ਅਜੇ ਤੱਕ ਕੋਈ ਵੀ ਜਿਹੜਾ ਵਾ ਇਹਨਾਂ ਦੀ ਸੁਣਵਾਈ ਨਹੀਂ ਹੋਈ। ਸਰਕਾਰ ਜਿਹੜੇ ਵੱਡੇ ਵੱਡੇ ਦਾਅਵੇ ਕਰ ਰਹੀ ਆ, ਇਹ ਜਿਹੜੇ ਹਾਲਾਤ ਨੇ ਸਰਕਾਰ ਦੀ ਪੋਲ ਖੋਲ੍ਹ ਰਹੇ ਨੇ ਵੀ ਕਿੰਨਾ ਕੁ ਪਿੰਡਾਂ ਦੇ ਵਿੱਚ ਵਿਕਾਸ ਹੋ ਰਿਹਾ ਵਾ। ਤੇ ਸਾਡੀ ਇਹ ਮੰਗ ਵਾ ਵੀ ਜਿਹੜਾ ਵੀ ਇਹ ਕੰਮ ਹੋਣ ਵਾਲੇ ਆ, ਜਲਦ ਤੋਂ ਜਲਦੀ ਜਿਹੜਾ ਇਹ ਕੰਮ ਕੀਤਾ ਜਾਵੇ। ਲਾਗੇ ਇੱਕ ਸਰਕਾਰੀ ਜ਼ਮੀਨ ਵੀ ਆ ਤੇ ਉਧਰ ਦੀ ਪਾਣੀ ਪਹਿਲੋਂ ਜਾਂਦਾ ਸੀ, ਉਹਨੂੰ ਵੀ ਧਨਾਢ ਲੋਕਾਂ ਨੇ ਉਹਦੇ ਤੇ ਕਬਜ਼ਾ ਕੀਤਾ ਹੋਇਆ ਵਾ। ਸਾਡੀ ਇਹ ਮੰਗ ਵਾ ਜਲਦ ਤੋਂ ਜਲਦ ਇਹ ਜਿਹੜਾ ਕਬਜ਼ਾ ਕੀਤਾ ਇਹਨੂੰ ਛੁਡਾਇਆ ਜਾਵੇ ਤੇ ਜਿਹੜਾ ਛੱਪੜ ਦਾ ਇਹਦਾ ਵੀ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰਵਾਇਆ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਾਲਮੀਕ ਮਜ਼੍ਹਬੀ ਸਿੱਖ ਮੋਰਚੇ ਵੱਲੋਂ ਅਤੇ ਹੋਰ ਵੀ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਦੇ ਉੱਤੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਅਤੇ ਪੁਲਿਸ ਪ੍ਰਸ਼ਾਸਨ ਦੀ।
ਮੈਂ ਸੁਖਵਿੰਦਰ ਸਿੰਘ, ਪਿੰਡ ਲੰਗੇ ਵਾਲੀ, ਹਲਕਾ ਸ੍ਰੀ ਹਰਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ। ਸਾਡੇ ਮੁਹੱਲੇ ਵਾਲਾ ਛੱਪੜ ਜਿਹੜਾ ਵਾ ਘਰਾਂ 'ਚ ਪਹੁੰਚ ਗਿਆ ਵਾ, ਇਹਦਾ ਕੋਈ ਨਿਕਾਸ ਨਹੀਂ ਹੋਇਆ ਤੇ ਕਿਸੇ ਪਾਸੇ ਨੂੰ ਇਹਦਾ ਪਾਣੀ ਨਹੀਂ ਨਿਕਲ ਰਿਹਾ। ਬੱਚਿਆਂ ਦਾ ਸਕੂਲ ਜਾਣਾ ਬੜਾ ਔਖਾ ਆ, ਜ਼ਹਿਰੀਲੇ ਸੱਪ ਘਰਾਂ ਵਿੱਚ ਘੁੰਮ ਰਹੇ ਆ ਤੇ ਅਸੀਂ ਸਮੇਂ-ਸਮੇਂ ਅਨੁਸਾਰ ਬੀਡੀਓ ਨੂੰ ਦਰਖਾਸਤਾਂ ਦਿੰਦੇ ਰਹੇ ਸ੍ਰੀ ਹਰਗੋਬਿੰਦਪੁਰ, ਕੋਈ ਕਾਰਵਾਈ ਨਹੀਂ ਪਈ। ਹੁਣ ਵੀ ਅਸੀਂ ਬੀਡੀਓ ਸਾਹਿਬ ਸ੍ਰੀ ਹਰਗੋਬਿੰਦਪੁਰ ਨੂੰ ਮਿਲ ਕੇ ਦਰਖਾਸਤ ਦਿੱਤੀ ਆ, ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਗੁਰਦਾਸਪੁਰ ਨੂੰ ਵੀ ਐਪਲੀਕੇਸ਼ਨਾਂ ਭੇਜੀਆਂ ਹਨ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤੇ ਸਾਡੀ ਬੇਨਤੀ ਆ, ਪਹਿਲੇ ਸਰਪੰਚ ਵੱਲੋਂ ਜਿਹੜੀਆਂ ਛੱਪੜ ਦਾ ਪਾਣੀ ਨਿਕਲਣ ਵਾਲੀਆਂ ਦੋ ਗਲੀਆਂ ਸੀ, ਉਹ ਬਹੁਤ ਉੱਚੀਆਂ ਕਰਤੀਆਂ ਵਾ। ਪਾਣੀ ਘਰਾਂ 'ਚ ਬੈਕ ਚਲੇ ਗਿਆ ਵਾ, ਜਿਹਦਾ ਕਰਕੇ ਬਿਮਾਰੀਆਂ ਦਾ ਬਹੁਤ ਡਰ ਲੱਗਾ ਹੋਇਆ ਵਾ। ਤੇ ਬੇਨਤੀ ਆ ਵੀ ਇਹਦਾ ਮੌਕੇ ਤੇ ਆ ਕੇ ਵੇਖ ਕੇ, ਤੇ ਬਾਕੀ ਜਿੰਦੀ ਪਾਣੀ ਨਿਕਲਦਾ ਸੀ ਅਗਲੇ ਪਾਸੇ ਸਾਮਲਾਟ ਵਾ, ਉਹਨਾਂ ਨੇ ਕਬਜ਼ਾ ਕੀਤਾ ਹੋਇਆ ਵਾ ਤੇ ਸਾਮਲਾਟ ਦੇ ਗਾੜੀ ਟਰੈਕਟਰ ਨਾਲ ਉਹਨਾਂ ਮਿੱਟੀ ਲਾਤੀ, ਪਾਣੀ ਨਹੀਂ ਨਿਕਲਣ ਦਿੰਦੇ। ਤੇ ਬੱਤੀ ਵੀ ਸਾਡੇ 10-15 ਦਿਨ ਤੋਂ ਖਰਾਬ ਆ, ਮੀਂਹ ਨਾਲ ਕੇਬਲਾਂ ਸੜ ਗਈਆਂ ਵਾ। ਬੱਤੀ ਉਦਾਂ ਹੀ ਸੜਕ ਤੇ ਜੋੜ ਲੱਗਾ ਵਾ। ਤੇ ਬੱਤੀ ਵਾਲਿਆਂ ਦਾ ਵੀ ਸਾਡੀ ਬੇਨਤੀ ਆ ਵੀ ਬੱਤੀ ਵਾਲੇ ਵੀ ਇਹਨੂੰ ਠੀਕ ਕਰਕੇ ਜਾਣ ਤੇ ਕੇਬਲ ਨੂੰ ਤਾਂ ਟੰਗਣੇ, ਜ਼ਮੀਨ ਤੇ ਪਈ ਆ, ਕਿਸੇ ਦਾ ਵੀ ਜਾਨੀ ਜਾਂ ਮਾਲੀ ਨੁਕਸਾਨ ਹੋ ਸਕਦਾ ਵਾ। ਤੇ ਮੈਂ ਪੁਰਜ਼ੋਰ ਅਪੀਲ ਕਰਦਾ ਵਾਂ ਮਹਿਕਮੇ ਗਾੜੀ ਫਿਰ ਵੀ ਸਾਡਾ ਜਿਹੜਾ ਜੰਜ ਘਰ ਵਾ, ਇਹਦੇ ਗਾੜੀਓਂ 4 ਫੁੱਟ ਗਲੀ ਚੁੱਕਤੀ ਆ ਪਹਿਲਾਂ।